ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਪਿੰਡ ਡੀਡਾ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਨੇ ਤਾਲੇ ਤੋੜ ਕੇ ਕੀਤੀ ਗਈ ਚੈਕਿੰਗ ਨਸ਼ਿਆਂ ਨੂੰ ਰੋਕਣ ਲਈ ਪੰਜਾਬ ਪੁਲਿਸ ਦਾ ਖਾਸ ਉਪਰਾਲਾ ਸਮਾਜਿਕ ਸੰਸਥਾਵਾਂ ਦੇ ਨਾਲ ਮਿਲ ਕੇ ਸਹਿਰ ਅੰਦਰ ਕੱਢੀ ਜਾਗਰੂਕਤਾ ਰੈਲੀ ਨਸ਼ੇ ਨੂੰ ਰੋਕਣ ਲਈ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਦੇਣ ਲਈ ਕੀਤੀ ਗਈ ਅਪੀਲ ਐਸਐਸਪੀ ਗੁਰਦਾਸਪੁਰ ਨੇ ਕਿਹਾ ਪਿੰਡ ਡੀਡਾ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਤਾਲੇ ਤੋੜ ਕੇ ਕੀਤੀ ਗਈ ਚੈਕਿੰਗ ਜਿਨ੍ਹਾਂ ਨਸ਼ਾ ਤਸਕਰਾਂ ਨੇ ਨਸ਼ੇ ਦੀ ਕਮਾਈ ਨਾਲ ਆਪਣੀ ਜ਼ਮੀਨ ਜਾਇਦਾਦ ਬਣਾਈ ਹੈ ਉਹਨਾਂ ਦੀ ਜ਼ਮੀਨਾਂ ਕੁਰਕ ਰਣ ਦੇ ਲਈ ਸਰਕਾਰ ਨੂੰ ਕੀਤੀ ਗਈ ਸਿਫਾਰਿਸ਼ ਵੱਲੋਂ ਐਸਐਸਪੀ ਗੁਰਦਾਸਪੁਰ ਦੇ ਆਮਾ ਹਰੀਸ਼ ਕੁਮਾਰ ਤੁਸੀਂ ਦੇਖ ਰਹੇ ਹੋ ਰਿਪੋਰਟ ਲਪ੍ਰਿਤ ਸਿੰਘ ਖੁਸ਼ੀ ਉਰਫ ਗੁਰਦਾਸਪੁਰ ਅੱਜ ਇੰਟਰਨੈਸ਼ਨਲ ਯੋਗਾ ਦੇਵੀ ਹੈ ਤਾਂ ਅੱਜ ਇੱਥੇ ਸਾਡੇ ਨਾਲ ਜਿਹੜੇ ਲੋਕਲ ਇੱਕ ਜੋਸੀਵੀ ਇਨਫੋਟੈਕ ਇੰਸਟੀਚਿਊਟ ਹੈ ਉਹਨਾਂ ਦੇ ਬੱਚੇ ਹੈਗੇ ਉਹਨਾਂ ਦੇ ਜਿਹੜੇ ਮੈਨੇਜਰ ਮੈਨੇਜਮੈਂਟ ਹੈਗੀ ਉਹ ਹੈ ਸਾਡੇ ਨਾਲ ਉਹਨਾਂ ਨੇ ਇੱਕ ਬੜਾ ਹੀ ਚੰਗਾ ਉਪਰਾਲਾ ਵੀ ਲਿਆ ਸੀ ਕਿ ਉਹਨਾਂ ਨੇ ਕਿਹਾ ਸੀ ਪੁਲਿਸ ਨੂੰ ਆ ਕੇ ਕਿ ਵੇਈ ਅਸੀਂ ਆਪਣੇ ਲੈਵਲ ਤੇ ਆਪਣੇ ਇੰਸਟੀਚਿਊਟ ਤੇ ਲੈਵਲ ਤੇ ਵੀ ਪੁਲਿਸ ਦੀ ਹੈਲਪ ਨਾ ਕਰਨਾ ਚਾਹੁੰਦੇ ਹਾਂ ਨਸ਼ੇ ਦੇ ਖਿਲਾਫ ਜਿਹੜੀ ਉਹਨਾਂ ਦੀ ਪੁਲਿਸ ਦੀ ਮੁਹਿੰਮ ਹੈ ਉਹਦਾ ਹਿੱਸਾ ਬਣ ਕੇ ਸੋ ਉਹਨਾਂ ਨੇ ਅੱਜ ਬੜਾ ਹੀ ਇੰਟਰਨੈਸ਼ਨਲ ਯੋਗਾ ਡੇ ਜੋ ਹੈ ਸੈਲੀਬ੍ਰੇਟ ਕੀਤਾ ਜਾਂਦਾ ਹੈ ਸਾਨੂੰ ਸਿਹਤਮੰਦ ਹੋਣ ਦਾ ਸੰਦੇਸ਼ ਵੀ ਦਿੰਦਾ ਇਹਨਾਂ ਨੇ ਇੱਕ ਮਾਰਚ ਵੀ ਕੱਢਿਆ ਜਿਸ ਦੇ ਵਿੱਚ ਪੁਲਿਸ ਫੋਰਸ ਵੀ ਉਹਨਾਂ ਦੇ ਨਾਲ ਹੈਗੀ ਐਂਡ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਇਹ ਇੱਕ ਯੂਨਿਕ ਇਨੀਸ਼ੀਏਟਿਵ ਹੈ ਸਾਰੇ ਆਪਣੇ ਐਜੂਕੇਸ਼ਨਲ ਇੰਸਟੀਟਿਊਟਸ ਜਾਂ ਆਪਣੇ ਜਿਹੜੇ ਬਾਕੀ ਆਰਗੇਨਾਈਜੇਸ਼ਨਸ ਹੁੰਦੇ ਆ ਵਪਾਰ ਮੰਡਲ ਹੋ ਗਿਆ ਹੋਰ ਵੀ ਸਮਾਜਿਕ ਔਰ ਜਿਹੜੇ ਐਨ ਜੀਓਜ਼ ਹੈਗੇ ਸੰਸਥਾਵਾਂ ਜਿੰਨੀ ਵੀ ਹੈ ਉਹ ਅੱਗੇ ਹੋ ਕੇ ਪੁਲਿਸ ਦਾ ਸਾਥ ਦੇਣ ਕਿਉਂਕਿ ਇਹ ਇੱਕ ਸਾਡੀ ਸਮਾਜਿਕ ਲੜਾਈ ਵੀ ਹੈ ਅਸੀਂ ਇਹਨੂੰ ਇੱਕ ਕ੍ਰਾਈਮ ਫਰੰਟ ਤੋਂ ਡੀਲ ਕਰ ਹੀ ਰਹੇ ਹਾਂ ਕਿਉਂਕਿ ਇਹਦੇ ਵਿੱਚ ਜਿਹੜਾ ਵਿਕਟਿਮ ਹੈਗਾ ਉਹ ਆਲਟੀਮੇਟਲੀ ਆਪਣਾ ਹੀ ਬੱਚਾ ਹੁੰਦਾ ਹੈ ਉਹ ਆਪਣੇ ਸਮਾਜ ਦਾ ਬੱਚਾ ਹੁੰਦਾ ਹੈ ਜੋ ਕਿ ਮਿਸ ਗਾਈਡ ਹੋ ਕੇ ਕਿੱਥੇ ਨਾ ਕਿਤੇ ਕੋਈ ਨਸ਼ਾ ਹੈ ਜਾਂ ਕੋਈ ਮਾੜੀ ਸੰਗਤ ਦੇ ਵਿੱਚ ਪੈ ਜਾਂਦਾ ਹੈ ਤਾਂ ਉਹਨੂੰ ਦੂਰ ਕਰਨ ਦੇ ਲਈ ਅਵੇਰਨੈਸ ਫੈਲਾਉਣਾ ਬੜਾ ਹੀ ਇੰਪੋਰਟੈਂਟ ਹੈ ਔਰ ਵਿਜੀਲੈਂਟ ਰਹਿਣਾ ਅਲਰਟ ਰਹਿਣਾ ਬੜਾ ਹੀ ਇੰਪੋਰਟੈਂਟ ਹੈ ਕਿ ਆਪਣੇ ਨਾਲ ਦਾ ਮੁੰਡਾ ਜਿਹੜਾ ਹੈ ਜਾਂ ਫਿਰ ਆਪਣਾ ਸਾਥੀ ਹੈ ਉਹਦੀ ਬਿਹੇਵੀਅਰਲ ਚੇਂਜਸ ਹੋ ਰਹੀਆਂ ਹਨ ਉਹ ਡਿਪਰੈਸ਼ਨ ਦੇ ਵਿੱਚ ਹੈਗਾ ਜਾਂ ਉਹਦੋਂ ਕੋਈ ਹੋਰ ਪ੍ਰੋਬਲਮ ਹੈ ਔਰ ਉਹ ਕਿਸ ਸੰਗਤ ਉਹ ਕੋਈ ਹੋਰ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਤੋਂ ਨਹੀਂ ਕਰ ਰਿਹਾ ਤਾਂ ਇਸ ਸਾਰੀ ਚੀਜ਼ ਨੂੰ ਉਹੀ ਬੰਦਾ ਦੇਖ ਸਕਦਾ ਜੋ ਉਹਦਾ ਸਾਥੀ ਹੋ ਉਹਦਾ ਸਹਾਇਕ ਹੋਏ ਜਾਂ ਕੋਈ ਅਗਰ ਸ਼ਾਪ ਓਨਰ ਹੈ ਉਹਨਾਂ ਦੇ ਆਪਣੇ ਕਲਾਇੰਟ ਆਪਣੇ ਉਹ ਹੈ ਕਿ ਵਰਕਰਸ ਹੈ ਸੋ ਇੱਕ ਜੁਆਇੰਟ ਮੁਹਿੰਮ ਹੈ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਉਹ ਪੁਲਿਸ ਦਾ ਸਾਥ ਦੇਣ ਤੇ ਪੁਲਿਸ ਦੇ ਨਾਲ ਖੜ ਕੇ ਖੜ ਕੇ ਇਸ ਜਿਹੜੀ ਇਹ ਲੜਾਈ ਨੂੰ ਤੁਸੀਂ ਬੜੀ ਇੰਪੋਰਟੈਂਟ ਗੱਲ ਕਹਿ ਰਹੇ ਹੋ ਕਿਉਂਕਿ ਇਹ ਜਿਹੜੇ ਇੰਸਟੀਟਿਊਟਸ ਹੈ ਐਜੂਕੇਸ਼ਨਲ ਇੰਸਟੀਟਿਊਟਸ ਹੈ ਟ੍ਰੇਨਿੰਗ ਇੰਸਟੀਟਿਊਟਸ ਹੈ ਇੱਥੇ ਯੂਥ ਆਂਦਾ ਹੈ ਯੂਥ ਜਦੋਂ ਵੀ ਅੰਦਰ ਲਾਸਟ ਇਅਰ ਵੀ ਮੈਨੂੰ ਯਾਦ ਆ ਕਿ ਜਦੋਂ ਮਿਸ਼ਨ ਨਿਸ਼ਾ ਆਪਣਾ ਚੱਲ ਰਿਹਾ ਸੀ ਉਸ ਟਾਈਮ ਤੇ ਆਈਟੀਆਈ ਦੇ ਵਿੱਚ ਅਸੀਂ ਜਾ ਕੇ ਮੀਟਿੰਗਸ ਕੀਤੀ ਸੀ ਕਾਲਜ ਦੇ ਸਕੂਲ ਦੇ ਵਿੱਚ ਵੀ ਕੀਤੀ ਸੀ ਟ੍ਰੇਨਿੰਗ ਇੰਸਟੀਚਿਊਟ ਦੇ ਵਿੱਚ ਉਹ ਯੂਥ ਹੁੰਦਾ ਹੈ ਜੋ ਕਿ ਅੱਗੇ ਜਾ ਕੇ ਨੌਕਰੀ ਵੀ ਕਰਦਾ ਹੈ ਦੇਸ਼ ਦੇ ਜਿਹੜਾ ਇੱਕ এমਪਲੋਇਮੈਂਟ ਜਨਰੇਸ਼ਨ ਦੇ ਵਿੱਚ ਉਹ ਪਾਰਟਿਸਿਪੇਟ ਕਰਦਾ ਹੈ ਔਰ ਡਿਵੈਲਪਮੈਂਟ ਦੇ ਵਿੱਚ ਉਹਦਾ ਯੋਗਦਾਨ ਹੁੰਦਾ ਹੈ ਔਰ ਜਿਹੜੇ ਨਸ਼ੇ ਦੇ ਕਾਰੋਬਾਰੀ ਉਹ ਇਹਨਾਂ ਨੂੰ ਹੀ ਟਾਰਗੇਟ ਕਰਦੇ ਆ ਤੋ ਇਹ ਬੜਾ ਇੰਪੋਰਟੈਂਟ ਹੈ ਕਿ ਇਸ ਤਰ੍ਹਾਂ ਦੇ ਬਾਕੀ ਇੰਸਟੀਟਿਊਟਸ ਵੀ ਜੋ ਹੈ ਉਹ ਆਪਣੇ ਕਰਿਕੂਲਮ ਦੇ ਵਿੱਚ ਆਪਣੇ ਸ਼ੈਡਿਊਲ ਦੇ ਵਿੱਚ ਇਸ ਨੂੰ ਇੰਕੋਰਪੋਰੇਟ ਕਰੇ ਤਾਂ ਕਿ ਜਿੰਨਾ ਅਵੇਅਰਨੈਸ ਆਪਾਂ ਹਰ ਲੈਵਲ ਤੇ ਫੈਲਾਵਾਂਗੇ ਜਿੰਨਾ ਅਵੇਅਰਨੈਸ ਇਹਨਾਂ ਦੇ ਅਗੇਂਸਟ ਫੈਲਾਵਾਂਗੇ ਵੀ ਇਹ ਇਸ ਤੋਂ ਦੂਰ ਰਹਿਣਾ ਹੈ ਔਰ ਚਾਹੇ ਉਹ ਸੋਸ਼ਲ ਮੀਡੀਆ ਦੇ ਥਰੂ ਚਾਹੇ ਉਹ ਪ੍ਰਿੰਟ ਮੀਡੀਆ ਦੇ ਥਰੂ ਚਾਹੇ ਉਹ ਆਪਾਂ ਅਵੇਅਰਨੈਸ ਸੈਮੀਨਾਰਸ ਦੇ ਥਰੂ ਉਹਨਾਂ ਹੀ ਸਾਡੇ ਲਈ ਚੰਗਾ ਹੈ ਸਰ ਪਰ ਡੀਡੇ ਜਿਹੜੇ ਉੱਥੇ ਵੀ ਸਰਚ ਕੀਤੀ ਗਿਆ ਸਾਨੂੰ ਪਿਛਲੇ 4-5 ਦਿਨਾਂ ਤੋਂ ਅਸੀਂ ਲਗਾਤਾਰ ਜਿਹੜਾ ਪੁਆਇੰਟ ਆਫ ਸੇਲ ਔਰ ਪੁਆਇੰਟ ਆਫ ਸੇਲ ਤੇ ਅਸੀਂ ਕਾਫੀ ਸਾਰੀ ਐਫਆਈਆ ਰਜਿਸਟਰ ਕਰਤੀ ਹੈ ਮੋਰ ਥਨ 6 7 ਐਫਆਈਆਸ ਜੋ ਹੈ ਅਸੀਂ 2 ਦਿਨ ਦੇ ਵਿੱਚ ਕਰ ਚੁੱਕੇ ਆ ਜਿੱਤੇ ਛੋਟੇ ਛੋਟੇ ਅਮਾਉਂਟ ਜਿਹੜਾ ਹੁੰਦਾ ਹੈ ਕਿਉਂਕਿ ਉਹ ਇੱਕ ਇੱਕ ਤਰ੍ਹਾਂ ਸੇ ਰਿਟੇਲ ਵਿਕਰੀ ਹੈ ਉਹ ਕਿ ਉਹ ਬੰਦਾ ਜਿਹੜਾ ਉਹ ਨਿਕਲ ਕੇ ਆਪਣੇ ਗਲੀ ਦੇ ਵਿੱਚ ਹੀ ਵੰਡ ਰਿਹਾ ਹੈ ਜਾਂ ਉਹ ਮੋਹੱਲੇ ਦੇ ਵਿੱਚ ਜਾ ਕੇ ਵੰਡ ਰਿਹਾ ਹੈ ਤਾਂ ਉਹਨਾਂ ਨੂੰ ਅਸੀਂ ਫੜ ਰਹੇ ਹਾਂ ਉਹਨਾਂ ਤੋਂ ਸਾਨੂੰ ਮਾਈਨਰ ਰਿਕਵਰੀਜ਼ ਵੀ ਹੋ ਰਹੀਆਂ ਸਾਡਾ ਮੇਨ ਫੋਕਸ ਹੈ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਵੀ ਉਹ ਜਿਹੜੇ ਗਲੀਆਂ ਦੇ ਵਿੱਚ ਹੈਗਾ ਉਹਨੂੰ ਗਲੀਆਂ ਤੋਂ ਕੰਟਰੋਲ ਵੀ ਕੀਤਾ ਜਾ ਸਕਦਾ ਹੈ